ਅੱਜ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣਾ ਆ ਨਾ, ਖੇਤੀਬਾੜੀ ਦੇ ਵਿੱਚ ਨਾ ਵੀ ਜਾਣੀ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਆ ਤੇ ਉਹਦੀ ਜਾਣੀ ਕਿ ਬਿਜਾਈ ਕਰਦੇ ਆ ਤੇ ਬਿਜਾਈ ਕਰਨ ਤੋਂ ਲਾਈ ਆ, ਆਪਾਂ ਘੁੰਮ ਫਿਰ ਕੇ ਦੇਖੀਏ ਮਾੜਾ ਜਿਹਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆ ਜਾਓ। ਵੀ ਜਾਣੀ ਕਿ ਬੀਜ ਸਿੱਟਣ ਤੋਂ ਬਾਅਦ ਵਿੱਚ, ਵੀ ਕਿੰਨੇ ਸਮੇਂ ਬਾਅਦ ਆਪਾਂ ਇਹਨੂੰ ਪੱਟਣਾ?
ਹਾਂਜੀ,
ਜਿਹੜੀ 44 ਆ ਜਾਂ ਦੂਜੀ ਆ, ਉਹਨਾਂ ਦਾ ਪੀਰੀਅਡ ਕੁਛ ਪੰਜਾਬ ਦੇ ਵਿੱਚ ਤਕਰੀਬਨ ਬਹੁਤ ਲੱਗਦੀਆਂ ਹੋਣੀਆਂ ਕਿਸਮਾਂ।
ਹਾਂਜੀ।
ਮਤਲਬ ਆਪਾਂ ਅੱਜ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣਾ ਆ ਨਾ, ਬਈ ਦੇਸ਼ ਦੀ ਸੇਵਾ ਜਿਹੜੀ ਹੁੰਦੀ ਆ, ਵੀ ਉਹ ਕਈ ਤਰੀਕਿਆਂ ਨਾਲ ਕੀਤੀ ਜਾ ਸਕਦੀ ਆ। ਤੇ ਉਹਦੇ ਵਿੱਚ ਕੋਈ ਸਰਹੱਦ ਤੇ ਖੜ੍ਹਾ ਹੁੰਦਾ ਵਾ ਤੇ ਕੋਈ ਵੀ ਦੇਸ਼ ਦੇ ਵਿੱਚ ਰਹਿ ਕੇ ਸੇਵਾ ਕਰਦਾ ਆ। ਤੇ ਜਿਹੜੇ ਕਿਸਾਨ ਵੀਰ ਆ ਜਿਹੜੇ ਵੀ ਉਹ ਆਪਣੇ ਹਿਸਾਬ ਦੇ ਨਾਲ ਸੇਵਾ ਕਰਦੇ ਆ। ਤੇ ਆਪਾਂ ਅੱਜ ਉਹਨਾਂ ਵੀਰਾਂ ਨੂੰ ਮਿਲਣਾ ਆ ਜਿਹੜੇ ਖੇਤੀਬਾੜੀ ਦੇ ਵਿੱਚ ਨਾ ਵੀ ਜਾਣੀ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਆ, ਬਈ ਜਿਹੜੇ ਜਿਹੜੇ ਪਨੀਰੀ ਨਹੀਂ ਲਾ ਸਕਦੇ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਕਣਕ ਚੱਕ ਕੇ ਤੇ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਵਾ ਤੇ ਉਹਦੇ ਵਿੱਚ ਝੋਨੇ ਦੀ ਪਨੀਰੀ ਆਪਣੇ ਵੀਰ ਲਾਉਂਦੇ ਆ। ਬਹੁਤ ਵਧੀਆ ਵਧੀਆ ਕਿਸਮਾਂ ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਜਾਣੀ ਕਿ ਬੀਜ ਨੂੰ ਲਿਆ ਕੇ ਤੇ ਉਹਦੀ ਜਾਣੀ ਕਿ ਬਿਜਾਈ ਕਰਦੇ ਆ ਤੇ ਬਿਜਾਈ ਕਰਨ ਤੋਂ ਬਾਅਦ ਵਿੱਚ ਉਹ ਦਿੰਦੇ ਵੀ ਆ। ਤੇ ਆਪਣੇ ਨਾਲ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਆਪਣੇ ਨਾਲ ਆ ਤੇ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਨੀ ਆ ਬਈ ਕਿੱਦਾਂ ਕਿੱਦਾਂ ਇਹ ਸਾਰਾ ਕੁਝ ਜਾਣੀ ਕਿ ਪਨੀਰੀ ਲਾਉਂਦੇ ਆ ਤੇ ਬਈ ਕਿੱਦਾਂ ਉਹਨੂੰ ਵਧਾਉਂਦੇ ਆ, ਕਿੰਨਾ ਉਹਦੇ ਵਿੱਚ ਖਾਦ ਪਾਉਂਦੇ ਆ, ਕਿੱਦਾਂ ਕਿੱਦਾਂ ਪਾਣੀ, ਸਾਰੀਆਂ ਟੋਟਲ ਗੱਲਾਂ ਕਰਾਂਗੇ। ਤੇ ਬਾਈ ਜੀ, ਆਪਣਾ ਨਾ YouTube ਤੇ ਚੈਨਲ ਆ Bhatti wadala.
ਠੀਕ ਹੈ ਜੀ।
Bhatti wadala YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ।
Thank you.
ਤੇ ਮਤਲਬ ਆਪਾਂ ਹੁਣ ਖੜ੍ਹੇ ਆ ਇਸ ਟਾਈਮ ਕਾਲਾ ਸੰਘਿਆਂ ਦੇ ਲਾਗੇ।
ਹਾਂਜੀ।
ਤੇ ਮੇਰੇ ਇੱਧਰਲੇ ਬੰਨੇ ਤਕਰੀਬਨ ਕਪੂਰਥਲਾ ਤੇ ਇੱਧਰਲੇ ਬੰਨੇ ਨਕੋਦਰ। ਵੀ ਇਹ ਜਿਹੜੀ ਸੜਕ ਆ ਕਾਲਾ ਸੰਘਿਆਂ ਤੋਂ ਨਕੋਦਰ, ਭਾਵ ਕਿ ਕਪੂਰਥਲੇ ਤੋਂ ਨਕੋਦਰ ਜਾ ਰਹੀ ਆ। ਤੇ ਕਾਲੇ ਸੰਘਿਆਂ ਪੈਟਰੋਲ ਪੰਪ ਦੇ ਨਾਲ ਹੀ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਵੀ ਜਾਣੀ ਕਿ ਸੇਵਾ ਕਰ ਰਹੇ ਆ, ਹੈਨਾ? ਵੀਰ ਜੀ, ਆਪਣੇ ਇਹ ਦੱਸੋ ਵੀ ਹੁਣ ਜਿਹੜੀ ਇਹ ਪਨੀਰੀ ਦਾ ਆਪਾਂ ਖੇਤੀ ਕਰਦੇ ਆ, ਇਹਨੂੰ ਕਿੰਨੇ ਸਾਲ ਹੋ ਗਏ ਆਪਾਂ ਨੂੰ ਕਰਦੇ?
ਹਾਂਜੀ, ਹਾਂਜੀ। ਸਾਨੂੰ 5 ਸਾਲ ਹੋ ਗਏ ਜੀ।
5 ਸਾਲ ਹੋ ਗਏ ਆ।
ਹਾਂਜੀ।
ਇਹ ਪਨੀਰੀ ਲਾ ਕੇ ਵੀ ਜਾਣੀ ਕਿ ਕਹਿਣ ਦਾ ਭਾਵ ਕਿ ਦੇਸ਼ ਦੀ ਸੇਵਾ ਕਰਦੇ ਆ।
ਹਾਂਜੀ, ਬਿਲਕੁਲ ਜੀ।
ਹੈਨਾ ਜੀ? ਤੇ ਕਿਹੜੀ ਕਿਹੜੀ ਬਰੀਡ ਇਹਦੇ ਵਿੱਚ ਆਈਟਮ ਆਪਾਂ ਲਾਉਂਦੇ ਆ ਇਹਦੇ ਵਿੱਚ?
ਅਸੀਂ ਝੋਨੇ ਦੀਆਂ ਸਾਰੀਆਂ ਵੈਰਾਈਟੀਆਂ, ਜਿੱਦਾਂ ਅਗੇਤੀਆਂ ਵੈਰਾਈਟੀਆਂ ਤੇ ਪਛੇਤੀਆਂ ਵੈਰਾਈਟੀਆਂ, ਬਾਸਮਤੀ ਦੀਆਂ ਵੈਰਾਈਟੀਆਂ, ਸਾਰੀਆਂ ਤਕਰੀਬਨ ਲਾਈ ਦੀਆਂ ਜੀ।
ਕਿਹੜਾ ਕਿਹੜਾ ਬੀਜ ਲਾਉਂਦੇ ਆਪਾਂ? ਸਾਰੀਆਂ ਲਾਉਂਦੇ ਆ।
ਹਾਂਜੀ।
ਤੇ ਹੁਣ ਇਸ ਟਾਈਮ ਕਿਹੜੀ ਕਿਹੜੀ ਲਾਈ?
ہن ایس ਟਾਈਮ اپنے کول اگیتیاں ਵੈਰਾਈਟੀਆਂ ਚੋਂ 110 جداں۔
اچھا جی۔
تیار آ ਪਨੀਰੀ ایہدی تے۔
اچھا، ਪਨੀਰੀ ਤਿਆਰ ਹੈ ਪੂਰੀ ਤਰ੍ਹਾਂ؟
ہاں جی، ایہدا جھونا ہن لگ سکدا آ۔
ٹھیک ہے جی۔
تے اس توں بعد فیر HKR 45، HKR 47۔
ٹھیک ہے جی۔
ایہہ ਵੈਰਾਈਟੀਆਂ۔ فیر اس توں بعد پچھیتیاں ਵੈਰਾਈਟੀਆਂ جداں PR 126۔
بالکل۔
ایہہ تیار ہو جانیاں آ۔
اچھا جی۔
تے اوہ جداں جداں سماں آؤنا، اوداں اوداں اوہ ਤਿਆਰ ہوندیاں جانیاں۔
بالکل۔ تے آپاں یعنی کہ جیہڑی ہن تریک آپاں نوں ملی آ، ہاں جی، سرکار ولوں، ہاں جی۔ ایہہ 15، 16؟
ہاں جی، 15 جون۔
15 ਜੂਨ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਲਾਉਣਾ۔
بالکل جی۔
ਹੈ ਨਾ ਜੀ؟
ہاں جی۔
ਤੇ ਇਹਦੇ ਵਿੱਚ ਬੱਤੀ ਦਾ ਕਿੱਦਾਂ ਅੱਜ ਕੱਲ੍ਹ ਬੱਤੀ ਛੱਡਦੇ ਆ?
ਬੱਤੀ ٹھیک ہے، جداں ਗੌਰਮਿੰਟ ਨੇ کہیا 8 ਘੰਟੇ ਬੱਤੀ ਦੇਵਾਂਗੇ 15 ਜੂਨ ਤੋਂ۔
ٹھیک ہے جی۔
تے اوسے طرح ہی کل 15 ਜੂਨ سی، ਪੂਰੀ ਬੱਤੀ ਆਈ 8 ਘੰਟੇ۔
ਚਲੋ، ایہدے نال، بئی نہیں تاں مانسون وی نہیں آیا۔
ہاں جی۔ ہاں جی، مانسون لیٹ آئی۔
بالکل، تے جے لائٹ نہ ہوندی تے باہلا ہی اوکھا ਹੋ ਜਾਣਾ سیگا۔
بالکل جی، بالکل۔
تے اوہ ਡੀਜ਼ਲ ਦੀ ਖਪਤ ਬਹੁਤ ਜ਼ਿਆਦਾ ਹੋ ਜਾਣੀ ਸੀ، ਕਹਿਣ ਦਾ ਭਾਵ ਜੇ ਜਨਰੇਟਰਾਂ ਤੇ ਕੰਮ ਕਰਨਾ۔
بالکل جی۔
ਹੈ ਨਾ ਜੀ؟ ਤੇ ਇਹਦੇ ਵਿੱਚ ਟਾਈਮ ਪੀਰੀਅਡ ਏਦਾਂ ਦਾ ਆ ਵੀ ਟਾਈਮ ਟੂ ਟਾਈਮ ਕਰਨਾ ਪੈਣਾ ਕੰਮ।
بالکل، بالکل جی۔
ہاں، ਕਿੱਥੇ ਕਿੱਥੇ ਹੁਣ ਆਪਾਂ ਲਾਈ ਆ, ਆਪਾਂ ਘੁੰਮ ਫਿਰ ਕੇ ਦੇਖੀਏ ਮਾੜਾ ਜਿਹਾ।
ہاں جی، بالکل جی، بالکل۔
ਆ ਜਾਓ۔
جداں ਤਿਆਰ ਪਨੀਰੀਆਂ ਦੇ ਵਿੱਚ ایتھے اپنی ਰੋਡ ਦੇ ਉੱਤੇ ایہہ، تے ہور وی جداں ਤਿਆਰ ہوندی آ، اس توں پچھے وی تسیں دیکھیا جداں پنیری ਤਿਆਰ ہوندی آ۔
بالکل جی۔ اچھا ویر جی، ہن آپاں جھونے دیاں قسماں بارے گل کردے آں۔
بالکل جی۔
وی پنجاب ਦੇ ਵਿੱਚ ਤਕਰੀਬਨ ਬਹੁਤ لگدیاں ہونیاں قسماں۔
ہاں جی۔
تے تقریباً آپاں کنیاں قسماں لاندے آں؟
آپاں ਤਕਰੀਬਨ بھائی جو ਸਦਾਬਹਾਰ ਵੈਰਾਈਟੀਆਂ ਆ، اوہ قسماں آپاں لاؤنے آں۔
بالکل۔
جداں اگیتیاں، پچھیتیاں، جو ਮੀਡੀਅਮ آ، ساریاں جداں۔
بالکل۔
ہاں جی۔ تے کچھ ਵੈਰਾਈਟੀਆਂ جداں ہر ਸਾਲ ਚੇਂਜ ہوئی جاندیاں۔
اچھا۔
اوہدا ہریک بیج دا سودھ کے اوہدا نام بدلی جاندے آ۔ تے ٹھیک، ٹھیک، ہاں، اوہ فیر جداں جداں ਡਿਮਾਂਡ آؤندی آ، فیر اس حساب نال آپاں ਵੈਰਾਈਟੀ ودھا لئی دی آ۔
ٹھیک آ۔
ہاں جی۔
ایہدے ਵਿੱਚ جدوں بیج نوں ਚੇਂਜ کردے آ، بدلدے آ، اوہدے ਵਿੱਚ ਝਾੜ ਨੂੰ ਫਰਕ پیندا کچھ؟
ہاں جی۔ ہاں جی۔ جھاڑ نوں فرق پیندا، فیر اوہدی تاں ہی ਡਿਮਾਂਡ ودھدی آ۔ جدوں اوہنوں سودھ کے بیج دا نواں نام رکھدے آ، جھاڑ ودھدا، فیر اوہدی ਡਿਮਾਂਡ ودھ جاندی آ۔
ٹھیک، ٹھیک۔ اچھا، اپنے ویر جی، ایہدے بارے دسو وی ایہہ کنے کو سمیں ਦੇ ਵਿੱਚ ਲਾਈ ਦੀ آ، وی یعنی کہ بیج سٹن توں بعد وچ، وی کنے سمیں بعد آپاں ایہنوں پٹنا ہوندا وا؟
ہاں جی۔ ایہہ جداں PR 126 آ، ایہہ 20 توں 25 دناں چ تیار ہو جاندی آ۔
20-25 ਦਿਨ ਦੇ ਵਿੱਚ ਵਿੱਚ ਪੱਟ ਕੇ تے لا
تیار ہو جاندی، ہاں جی۔ فیر تسیں ایہنوں پٹ کے اپنے کھیت وچ لا سکدے او۔
تے بالکل۔ ہاں جی۔ تے ایہہ ਹੋ گیا 126 ਦਾ۔
ہاں جی۔
تے جیہڑی 44 آ یا ਦੂਜੀ آ، اوہناں ਦਾ ਪੀਰੀਅਡ کچھ؟
اوہناں دا 30 توں 35 دن پنیری the time ہے جیہڑا پنیری ਤਿਆਰ ہون دا۔
بالکل جی۔
30 دناں دے وچ تیار ہوندی، اس توں بعد اوہ 120 دن دے قریب لے جاندی اے۔
ٹوٹل جیہڑی 150 دن دی ਫਸਲ ਹੈਗੀ اوہ۔
50 دن دے قریب لے جاندی اے۔ ہاں جی، ہاں جی۔
ہے ਨਾ؟ تے اس ਤੋਂ ਵੱਧ ਵੀ ਸਮਾਂ ਲੈਂਦੀਆਂ ਕੋਈ?
نہیں، ਤਕਰੀਬਨ اینا کو ای ہے جی، 150۔
ਪਨੀਰੀ ਦਾ ਸਮਾਂ ਜਿਹੜਾ ਆ اوہ ਯਾਨੀ ਕਿ ایہہ ਮਹੀਨੇ ਕੁ ਦਾ ਹੈਗਾ ਵਾ۔
ہاں جی، بالکل جی۔
ਹੈ ਨਾ، ਯਾਨੀ ਕਿ 26 ਦਿਨ।
ہاں جی، ہاں جی۔
ਹੈ ਨਾ، ਜਾਂ 25 ਦਿਨ ਜਾਂ تے ایداں۔
ہاں جی۔
کہہ لو، تے ایہہ پنیری لائی نوں کنا ٹائم ہو گیا آپاں؟
ایہہ پنیری نوں ہو گیا بھا جی 20 کو دن۔
20 دن ہو گئے۔
ہن ایہہ تیار آ جداں۔
بالکل جی۔
ہاں جی۔
تے ایہہ 126، PR 126، تقریباً 20 دن ہو گئے آ تے 5-7 دناں دے وچ
18-20 دناں دی ہو گئی آ ایہہ، ہن بس اک دو دناں تک ایہدی پٹائی چل پینی۔
اک دو دناں دے پٹائی شروع کر دینی۔
ہاں جی، ہاں جی۔
صحیح اے۔ قسماں جیہڑیاں ہیگیاں وا، ہے نا، ایہہ جیہڑیاں جیہڑیاں تسیں لاندے آ، ایہناں دا جھاڑ دے بارے کنا ٹھیک ٹھاک رہندا؟
ہاں جی۔ بالکل جی۔ نہیں، جھاڑ ایہناں دا بہت ودھیا آ۔ ایہہ سارا جیہڑا بیج آ اپنا، ایہہ ودھیا بیج آ۔ ایہہ تقریباً جھاڑ بہت ودھیا دیندیاں، جداں 30 توں 35 کوئنٹل تک جھاڑدیاں۔
30 توں 35 کوئنٹل؟
ہاں، جھاڑ دے جاندا۔
آ جاندا۔
آ جاندا جی۔ ہاں جی۔
تے ایہہ بی آپ سانبھدے آ کہ جاں گھرے یعنی کہ پچھلا سانبھدے آ کہ جاں لے کے آندے آپاں؟
نہیں، مل لئی دا بھا جی سارا۔
بئی منڈیوں جاں؟
نہیں، جداں ٹریڈنگ کمپنیاں توں۔
ٹریڈنگ کمپنیاں۔
ہاں جی۔
ایہدے وچ ہائیبرڈ وی ہوندا کچھ؟
ہائیبرڈ وی ہوندا بھا جی۔ ہائیبرڈ بیج وی ہوندا آ تے پر اوہ مہنگا ہون دا کر کے تھوڑا لائی دا۔ اچھا۔ اوہدا بہت مہنگا بیج آ ہائیبرڈ۔
ٹھیک آ۔
پر اوہ مہنگا ہون دا کر کے تھوڑا لائی دا جی۔
ایتکی کنا کو لایا ہائیبرڈ؟
ہائیبرڈ لایا، اوداں اک کھیت لاواں گے پورا۔ اوہ لائی دا تھوڑا تھوڑا کر کے آ۔
ٹھیک، ٹھیک، ٹھیک۔ ہاں جی۔ یعنی کہ تھوڑا وک گیا فیر لا تا، تھوڑا وک گیا فیر لا تا۔
بالکل، بالکل جی۔
ٹھیک آ جی۔ تے ہائیبرڈ دے وچ جھاڑ کنا دا فرق پیندا وا؟
جھاڑ اوہناں دا تقریباً ایتھے کو ہوندا 35 کو کوئنٹل دے قریب، پر اوہناں نوں بیماری بہت گھٹ لگدی آ۔ اچھا۔ اوہ صاف رہندا جھونا۔
ٹھیک، ٹھیک، ٹھیک۔
ہاں جی۔
ایہناں دیاں بیماریاں دی گل چلی آ۔
ہاں جی۔
تے مطلب جداں نا تقریباً انسان بیماریاں دی گرفت وچ آ جاندے، ایداں ای فصلاں وی آ جاندیاں۔
ہاں جی، ہاں جی۔
تے ایہدیاں بیماریاں بارے دسو کچھ بئی کیہڑی کیہڑی بیماری ایہناں نوں لگدی اے؟
بیماریاں نوں ایداں جداں ہلدی روگ سب توں زیادہ لگدا۔
اچھا جی۔
تے اوہدیاں سپریاں ہوندیاں، ٹائم سر سپرے ہو جاوے۔
اچھا جی۔
تے اوہ روگ توں بچاء ہو جاندا فیر اپنا۔
ٹھیک۔ ہلدی روگ دے لچھن کی ہوندے ایہدے وچ؟
ایہناں نوں جدوں نسرن لگدا جھونا، اودوں ہلدی دے ورگے، ہلدی رنگ دے نا، مہندی رنگ دیاں اوہ گٹولیاں جیہیاں بننیاں شروع ہو جاندیاں چولاں دے اتے۔
اچھا، اوہ یعنی کہ مونجر پین توں بعد آندا اے؟
ہاں جی، مونجر دے اتے گٹولی بنن لگ پیندی آ۔
ٹھیک، ٹھیک۔
اوہ مونجر نوں ختم، جداں چول نوں ختم کر دیندی آ۔
اچھا، فیر اندروں اندری چول گھن وانگوں لگ گیا اوہ؟
ہاں جی، اوہ ختم ہو جاندا جی۔
تے ہور تقریباً کیہڑا روگ لگ سکدا وا؟
ہور تقریباً ایہناں نوں جداں تھلے گالا پین دے ہوندے آ۔
اچھا جی۔
اوہ ہریک چیز دی بھا جی ٹائم ٹو ٹائم دوائی پیندی آ۔
اچھا جی۔
تے تھوڑا جدوں نسردا آ، اوہنوں پانی دا وی تھوڑا خیال رکھنا پیندا۔
پانی گھٹ۔
پانی گھٹ لاؤنا پیندا، ہاں جی۔
پانی گھٹ ہو جائے۔
بالکل جی۔
ہے نا، تھوڑی جیہی دھپ لگ جاوے۔
تے اس کر کے فیر ودھیا جھاڑ لیا جا سکدا۔
بالکل۔
ہاں جی۔
صحیح اے۔ تے تقریباً، اچھا، اک وی ਯਾਨੀ ਕਿ ਸਰਕਾਰ ਨੇ ਐਤਕੀਂ 44 ਪੂਸਾ ਜਿਹੜੀ ਬੰਦ ਕਰ ਦਿੱਤੀ ਸੀ।
ਹਾਂਜੀ, ਹਾਂਜੀ।
ਹੈ ਨਾ? ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ ਵੀ ਆਪਾਂ ਲਾਈ ਕਦੀ ਉਹ ਕਿ ਨਹੀਂ?
ਨਹੀਂ, ਆਪਾਂ ਲਾਉਂਦੇ ਸੀ ਪਹਿਲਾਂ, ਆਪਣੇ ਉਹੀ ਲੱਗਦਾ ਸੀ ਭਾਜੀ, ਪੂਸਾ 44 ਲੱਗਦਾ ਹੁੰਦਾ ਸੀ।
ਠੀਕ ਹੈ।
ਪਰ ਉਹਦਾ ਇੱਕ ਤਾਂ ਸਮਾਂ ਜ਼ਿਆਦਾ ਆ, ਉਹਦੇ ਕਰਕੇ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਆ।
ਅੱਛਾ, ਸਰਕਾਰ ਨੇ ਪਾਣੀ ਦਾ ਕਰਕੇ।
ਪਾਣੀ ਦੀ ਖਪਤ ਜ਼ਿਆਦਾ ਹੋਣ ਦਾ ਕਰਕੇ ਫਿਰ ਗੌਰਮੈਂਟ ਨੇ ਉਹ ਬੰਦ ਕਰ ਦਿੱਤੇ। ਗੌਰਮੈਂਟ ਕਹਿੰਦੀ ਆ ਕਿ ਜਿਹੜਾ ਇਹ ਪਾਣੀ ਦੀ ਘੱਟ ਖਪਤ ਹੁੰਦੀ ਆ, ਉਹ ਤੁਸੀਂ ਬੀਜ ਜ਼ਿਆਦਾ ਲਾਓ।
ਉਹ ਬੀਜ ਜ਼ਿਆਦਾ ਲਾਓ।
ਹਾਂਜੀ, ਬਿਲਕੁਲ।
ਪਾਣੀ ਜਿਹੜਾ ਆ, ਯਾਨੀ ਕਿ ਪਿਛਲੇ ਮਹੀਨੇ ਦੀ ਰਿਪੋਰਟ ਆ ਵੀ 7 ਮੀਟਰ ਪਾਣੀ ਜਿਹੜਾ ਆ ਥੱਲੇ ਚਲ ਗਿਆ।
ਬਿਲਕੁਲ ਜੀ, ਬਿਲਕੁਲ।
ਹੈ ਨਾ? ਵੀ ਆਉਣ ਵਾਲੇ ਸਮੇਂ ਦੇ ਵਿੱਚ, ਹਾਂਜੀ, ਮਤਲਬ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਆਪਣੇ ਕੋਲ ਨਾ ਜਿਹੜੀ ਪੰਜਾਂ ਤੱਤਾਂ ਦੇ ਵਿੱਚੋਂ ਇੱਕ ਪਾਣੀ ਆ।
ਹਾਂਜੀ।
ਵੀ ਜੇ ਇਸ ਪਲੈਨਟ ਦੇ ਉੱਪਰ ਪਾਣੀ ਨਾ ਹੋਵੇ ਤੇ ਜੀਵਨ ਕਿਹੋ ਜਿਹਾ ਹੋਊਗਾ?
ਬਿਲਕੁਲ ਜੀ।
ਹੈ ਨਾ, ਪਾਣੀ ਤੋਂ ਬਗੈਰ ਕੁਝ ਨਹੀਂ। ਤੇ ਜਿੰਨਾ ਵਰਤੋਂ ਦੇ ਵਿੱਚ ਆਉਂਦਾ ਨਾ ਪਾਣੀ, ਓਨਾ ਵਰਤੋ, ਵੀ ਪਾਣੀ ਨੂੰ ਫਾਲਤੂ ਨਾ ਐਵੇਂ ਜ਼ਾਇਆ ਨਾ ਕਰੋ। ਇਹ ਖਾਸ ਖਾਸ ਬੇਨਤੀ ਆ ਵੀ ਆਪਣੇ ਪਾਣੀ ਨੂੰ ਸਾਂਭ ਕੇ ਰੱਖੋ ਜਿੰਨਾ ਹੋ ਸਕਦਾ ਵਾ। ਤੇ ਅੱਛਾ, ਆਪਾਂ ਹੁਣ ਗੱਲ ਕਰਦੇ ਹਾਂ ਪਨੀਰੀ ਦੇ ਵਿੱਚ ਕੋਈ ਖਾਦ ਜਾਂ ਢੇਰ ਜਾਂ ਇਹ ਕਿੱਦਾਂ ਇਹ ਮੈਨੇਜ ਕਰਦੇ ਤੁਸੀਂ?
ਢੇਰ ਤਾਂ ਤਕਰੀਬਨ ਪਾਉਣਾ ਚਾਹੀਦਾ ਖੱਤਿਆਂ ਦੇ ਵਿੱਚ, ਉਹਦੇ ਨਾਲ ਪਨੀਰੀਆਂ ਜਾਂ ਝੋਨੇ ਦੀ ਫਸਲ ਵਧੀਆ ਹੁੰਦੀ ਆ।
ਬਿਲਕੁਲ ਜੀ।
ਹਾਂਜੀ, ਤੇ ਬਾਕੀ ਹੁਣ ਦਵਾਈਆਂ ਏਦਾਂ ਦੀਆਂ ਆਈਆਂ, ਉਹ ਤੁਸੀਂ ਜੇ ਢੇਰ ਨਹੀਂ ਤਾਂ ਉਹਨਾਂ ਦਾ ਵਰਤੋਂ ਕਰਕੇ ਤਾਂ ਵਧੀਆ ਝਾੜ ਲੈ ਸਕਦੇ ਆ।
ਤੇ ਪਨੀਰੀ ਦੇ ਵਿੱਚ ਕੋਈ ਖਾਦ ਪਾਉਂਦੇ ਆ ਆਪਾਂ?
ਹਾਂਜੀ, ਪਨੀਰੀ ਦੇ ਲੋੜ ਮੁਤਾਬਕ ਜਿਹੜੀ ਚੀਜ਼ ਦੀ ਘਾਟ ਲੱਗਦੀ ਉਸ ਹਿਸਾਬ ਨਾਲ ਹੀ।
ਪਾ ਦੇਣਾ।
ਹਾਂਜੀ।
ਤੇ ਯਾਨੀ ਕਿ ਜੇ ਓਦਾਂ ਪਾਣੀ ਲਾ ਕੇ ਛਿੱਟਾ ਦੇ ਦਿਓ ਤੇ ਓਦਾਂ ਵੀ ਯਾਨੀ ਕਿ ਬੂਟਾ ਬਾਹਰ ਆ ਜਾਂਦਾ ਵਾ।
ਹਾਂਜੀ, ਬਿਲਕੁਲ ਜੀ। ਇਹਦੀ ਬਿਜਾਈ ਦੋ ਤਿੰਨ ਤਰੀਕਿਆਂ ਨਾਲ ਹੁੰਦੀ ਆ, ਬੇਸ਼ੱਕ ਸੁੱਕੀ ਵੀ ਕਰ ਸਕਦੇ ਆ ਤੁਸੀਂ।
ਅੱਛਾ ਜੀ।
ਤੇ ਪਾਣੀ ਲਾ ਕੇ ਵੀ ਕਰ ਸਕਦੇ ਆ।
ਬਿਲਕੁਲ।
ਹਾਂਜੀ।
ਅੱਜ ਸੁੱਕੀ ਬਿਜਾਈ ਦਾ ਜਿਹੜਾ ਨਾ, ਉਹ ਕਾਫੀ ਯਾਨੀ ਕਿ ਟ੍ਰੈਂਡ ਚੱਲਿਆ ਪਿਆ ਵਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਉਹਦੇ ਝਾੜ ਵਿੱਚ ਤੇ ਇਹਦੇ ਝਾੜ 'ਚ ਫਰਕ ਹੁੰਦਾ ਕੁਛ?
ਨਹੀਂ, ਝਾੜ 'ਚ ਨਹੀਂ ਕੋਈ ਫਰਕ ਪੈਂਦਾ ਜੀ।
ਅੱਛਾ।
ਹਾਂਜੀ।
ਤੇ
ਝਾੜ ਇੱਕੋ ਜਿਹਾ ਹੀ ਤਕਰੀਬਨ ਹੁੰਦਾ ਸਾਰਾ।
ਅੱਛਾ ਜੀ।
ਵਧੀਆ ਝਾੜ ਦਿੰਦੇ ਆ, ਹਾਂਜੀ।
ਠੀਕ ਆ। ਤੇ ਉਹਦੇ ਵਿੱਚ ਸਰਕਾਰ ਨੇ ਇਹ ਵੀ ਕਿਹਾ ਸੀ, ਜਿਹੜਾ ਸੁੱਕੀ ਬਿਜਾਈ ਲਾਊਗਾ, ਉਹਨੂੰ ਕੁਛ ਬੋਨਸ ਵੀ ਦੇਣ ਦੀ ਗੱਲ ਕੀਤੀ।
ਬਿਲਕੁਲ ਕੀਤੀ ਸੀ, ਪਰ ਉਹ ਬਹੁਤਾ ਕਾਮਯਾਬ ਨਹੀਂ ਹੋਇਆ, ਉਹਦੇ ਵਿੱਚ ਘਾਹ ਬਹੁਤ ਜ਼ਿਆਦਾ ਹੋ ਜਾਂਦਾ।
ਹਾਂਜੀ। ਇਹ ਹੁਣ ਜੇ ਮੰਨ ਲਓ ਆਪਾਂ 10 ਖੇਤ ਲਾਉਂਦੇ ਆ ਨਾ,
ਹਾਂਜੀ,
ਪਾਣੀ ਵਾਲੇ, ਮੇਰਾ ਖਿਆਲ ਹੈ ਵੀ ਸੁੱਕੀ ਬਿਜਾਈ ਵਾਲਾ ਅੱਧਾ ਖੇਤ ਹੀ ਲੱਗਦਾ ਹੋਣਾ।
ਬਿਲਕੁਲ ਜੀ। ਲੱਗਦਾ, ਹਾਂਜੀ। ਉਹਦੇ ਵਿੱਚ ਏਦਾਂ ਆ ਕਿ ਜਦੋਂ ਪਾਣੀ ਸੁੱਕ ਜਾਂਦਾ ਆ ਤੇ ਉਹਦੇ ਵਿੱਚ ਘਾਹ ਦੀ ਪ੍ਰੋਬਲਮ ਬਹੁਤ ਆਉਂਦੀ ਆ। ਤੇ ਇਸ ਕਰਕੇ ਏਦਾਂ ਕੱਦੂ ਕਰਕੇ ਜਿੱਦਾਂ ਬੀਜਦੇ ਆ ਆਪਾਂ ਪਹਿਲਿਆਂ ਸਮਿਆਂ ਤੋਂ, ਓਦਾਂ ਹੀ ਝੋਨਾ ਵਧੀਆ ਰਹਿੰਦਾ ਆ।
ਝੋਨਾ ਓਦਾਂ ਵਧੀਆ।
ਹਾਂਜੀ।
ਬਿਲਕੁਲ, ਬਿਲਕੁਲ, ਇਹ ਤਾਂ ਹੈ।
ਹਾਂਜੀ।
ਤੇ ਆਪਾਂ ਹੁਣ ਇਹਦੇ ਵਿੱਚ ਪਛੇਤੀ ਦੀ ਥੋੜ੍ਹੀ ਗੱਲ ਕਰਦੇ ਆਂ।
ਹਾਂਜੀ।
ਵੀ ਝੋਨਾ ਜਿਹੜਾ ਆ, ਕਿੰਨੇ ਦਿਨ ਲਾ ਸਕਦੇ ਆਂ ਆਪਾਂ?
ਝੋਨਾ ਜਿੱਦਾਂ ਭਾਜੀ ਹੁਣ ਆਪਣੇ 15 ਜੂਨ ਤੋਂ ਬਿਜਾਈ ਚੱਲ ਪੈਣੀ ਝੋਨੇ ਦੀ।
ਹਾਂਜੀ।
ਤੇ ਇਹ ਝੋਨਾ ਤਕਰੀਬਨ ایہہ ਜੁਲਾਈ ਮਹੀਨਾ ਸਾਰਾ ਈ ਲੱਗਦਾ ਰਹਿੰਦਾ ਜੀ।
ਜੁਲਾਈ ਮਹੀਨਾ ਸਾਰਾ ਈ ਲੱਗਦਾ ਰਹਿਣਾ।
ਹਾਂਜੀ, ਹਾਂਜੀ।
ਤੇ ਅਗਾਂਹ ਅਗਸਤ ਆਉਣਾ ਵਾ ਜੀ?
ਅਗਸਤ, ਜੁਲਾਈ ਦੇ ਲਾਸਟ ਤੱਕ ਲੱਗਦਾ ਰਹਿੰਦਾ ਝੋਨਾ।
ਹਾਂਜੀ, ਹਾਂਜੀ।
ਤੇ ਜੁਲਾਈ ਤੱਕ ਈ ਫੇਰ ਵਧੀਆ ਰਹਿੰਦਾ ਜੀ, ਉਸ ਤੋਂ ਬਾਅਦ ਲੇਟ ਹੋ ਜਾਂਦਾ ਬਹੁਤਾ।
ਅੱਛਾ, ਤੇ ਲੇਟ ਦੇ ਵਿੱਚ ਕਿਹੜੀ ਕਿਹੜੀ ਕਿਸਮ ਆਉਂਦੀ ਉਹਦੇ ਵਿੱਚ?
ਇਹ ਲੇਟ ਦੇ ਵਿੱਚ PR 126 ਆ ਜਾਂ ਬਾਸਮਤੀ ਦੇ ਜਿੱਦਾਂ 1509 ਕਿਸਮ ਆ।
ਬਿਲਕੁਲ।
ਇਹ ਸਮਾਂ ਘੱਟ ਲੈਂਦੀਆਂ ਆ।
ਠੀਕ ਠੀਕ।
ਹਾਂਜੀ, ਇਹ ਜ਼ਿਆਦਾ ਲੱਗਦੀਆਂ
ਤੇ ਜੀ। ਬਾਸਮਤੀ ਆਪਣੇ ਯਾਨੀ ਕਿ ਲਾਗੇ ਲਾਗੇ ਦੁਆਬੇ ਦੇ ਵਿੱਚ ਘੱਟ ਲੱਗਦੀ ਹੈ।
ਬਿਲਕੁਲ ਜੀ।
ਹੈ ਨਾ? ਹਾਂਜੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਵੀ ਬਾਸਮਤੀ ਦਾ ਝਾੜ ਕਿੱਦਾਂ ਦਾ ਮਿਲਦਾ ਵਾ ਤੇ ਲਾਉਣੀ ਚਾਹੀਦੀ ਜਾਂ ਨਹੀਂ ਲਾਉਣੀ ਚਾਹੀਦੀ, ਇਹਦੇ ਬਾਰੇ ਦੱਸੋ।
ਨਹੀਂ, ਝਾੜ ਠੀਕ ਹੁੰਦਾ, ਸਿਰਫ ਇਹਦੀ MSP ਦਾ ਆ ਥੋੜ੍ਹਾ, MSP ਹੋਣੀ ਚਾਹੀਦੀ ਆ ਬਾਸਮਤੀ ਦੀਆਂ ਕਿਸਮਾਂ ਦੀ। ਵੀ MSP ਹੋਵੇ ਫੇਰ ਪਤਾ ਹੁੰਦਾ ਵੀ ਕਿੰਨਾ ਰੇਟ ਮਿਲਣਾ ਆਪਾਂ ਨੂੰ।
ਬਿਲਕੁਲ। ਅੱਛਾ, ਸਰਕਾਰ ਨੇ ਇਹਦੇ
ਸਰਕਾਰ ਇਹਦੀ MSP ਨਹੀਂ ਦਿੰਦੀ। ਅੱਛਾ। ਝੋਨੇ ਦੀ ਦਿੰਦੀ ਆ, ਬਾਸਮਤੀ ਦੀ MSP ਨਹੀਂ ਦਿੰਦੀ।
ਸਰਕਾਰ ਦੇ ਚਰਨਾਂ 'ਚ ਬੇਨਤੀ ਆ ਬਈ ਜ਼ਿਮੀਂਦਾਰ ਬਹੁਤ ਮਿਹਨਤ ਕਰਕੇ ਇਹ ਫਸਲ ਉਗਾਉਂਦਾ ਵਾ, ਬਹੁਤ ਮਿਹਨਤ ਕਰਕੇ। ਤੇ ਵਾਹਿਗੁਰੂ ਮਿਹਰ ਕਰੇ ਵੀ ਜੇ ਉਹਦੀ ਮਿਹਨਤ ਦਾ ਮੁੱਲ ਨਾ ਉਹਨੂੰ ਮਿਲਿਆ ਤੇ ਫੇਰ ਵੀ ਯਾਨੀ ਕਿ ਔਖਾ ਹੋ ਜਾਂਦਾ, ਮੁਸ਼ਕਲ ਹੋ ਜਾਂਦੀ ਹੈ।
ਬਿਲਕੁਲ ਜੀ।
ਹੈ ਨਾ ਜੀ? ਤੇ ਇਹਦੇ ਵਿੱਚ ਕੋਈ ਨਾ ਕੋਈ ਐਸਾ ਯਾਨੀ ਕਿ ਕਾਨੂੰਨ ਹੋਣਾ ਚਾਹੀਦਾ ਬਾਈ ਬਾਸਮਤੀ ਜਿਹੜੀ ਆ ਵੀ ਉਹ ਆਪਣੇ ਲਾਗੇ ਲਾਗੇ ਜ਼ਿਆਦਾ ਲੱਗੇ।
ਹਾਂਜੀ।
ਹੈ ਨਾ? ਬਾਸਮਤੀ ਦੀ ਲਾਗਤ ਹੈਗੀ ਓਦਾਂ?
ਬਿਲਕੁਲ ਹੈਗੀ ਹੈ ਜੀ।
ਬਾਸਮਤੀ ਬਣੀ ਹੋਵੇ ਤਾਂ ਪਤਾ ਲੱਗ ਜਾਂਦਾ ਘਰ ਦੇ ਵਿੱਚ ਵੀ ਚੀਜ਼ ਬਣਾਈ ਆ।
ਬਿਲਕੁਲ ਜੀ। ਬਾਸਮਤੀ ਦੇ ਪਨੀਰੀ ਤੋਂ ਮਹਿਕ ਆਉਣ ਲੱਗ ਪੈਂਦੀ ਹੈ ਜੀ।
<laughs> ਪਨੀਰੀ ਤੋਂ ਮਹਿਕ ਆਉਣ ਲੱਗ ਪੈਂਦੀ।
ਹਾਂਜੀ, ਹਾਂਜੀ।
ਹੈ ਨਾ? ਤੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਹ ਜ਼ਿਆਦਾ ਪਾਰਟੀਆਂ ਪੂਰਟੀਆਂ ਦੇ ਵਿੱਚ ਈ ਤਕਰੀਬਨ ਦਾਣਾ ਇਹਦਾ ਵੱਡਾ ਹੋ ਜਾਂਦਾ ਨਾ।
ਹਾਂਜੀ, ਚੌਲ ਬਹੁਤ ਸੋਹਣਾ ਹੁੰਦਾ ਇਹਦਾ।
ਚੌਲ ਬਹੁਤ ਵਧੀਆ, ਵੀ ਯਾਨੀ ਕਿ ਵਿੱਚ ਕੋਈ ਰੰਗ ਰੁੰਗ ਪਾਉਣ ਦੀ ਲੋੜ ਨਹੀਂ, ਉਦਾਂ ਈ ਬੜੀ ਮਹਿਕ ਮਾਰਦੇ ਨੇ।
ਹਾਂਜੀ।
ਹੈ ਨਾ ਜੀ? ਤੇ ਅੱਛਾ, ਆਪਾਂ ਹੁਣ ਇਹ ਗੱਲ ਕਰਦੇ ਆਂ ਬਈ ਵੀਰੇ ਹੁਣਾਂ ਨੇ ਜਿੱਦਾਂ ਮੈਂ ਪਹਿਲਾਂ ਦੱਸਿਆ ਵਾ, ਹੈ ਨਾ, ਪਨੀਰੀ ਦੀ ਸੇਵਾ ਕਰਦੇ ਆ, ਹੈ ਨਾ, ਤੇ ਕਾਲੇ ਸੰਘਿਆਂ ਰੋਡ ਦੇ ਉੱਪਰ ਆ। ਜਿਸ ਵੀ ਕਿਸੇ ਵੀਰ ਨੂੰ ਪਨੀਰੀ ਚਾਹੀਦੀ ਹੋਵੇ, ਜੇ ਖੁੰਝ ਗਿਆ ਹੋਵੇ, ਉਹਨੇ ਨਹੀਂ ਲਾਈ।
ਬਿਲਕੁਲ ਜੀ।
ਤੇ ਜਿਹਨੇ ਪਨੀਰੀ ਲੈਣੀ ਹੋਵੇ ਤੇ ਇੱਕ ਵਾਰੀ ਨਾ ਵੀਰੇ ਹੁਣਾਂ ਨਾਲ ਕੰਟੈਕਟ ਜ਼ਰੂਰ ਕਰਿਓ, ਸਰਦਾਰ ਅੰਮ੍ਰਿਤਪਾਲ ਸਿੰਘ ਹੁਣਾਂ ਨਾਲ। ਤੇ ਆਪਾਂ ਇਹਨਾਂ ਦਾ ਨੰਬਰ ਸਕਰੀਨ ਤੇ ਚਲਾ ਦੇਣਾ ਵਾ, ਬਈ ਜਿਹਨੂੰ ਜਿਹਨੂੰ ਵੀ ਲੋੜ ਹੋਵੇ ਉਹ ਜ਼ਰੂਰ ਪਨੀਰੀ ਇਹਨਾਂ ਦੇ ਕੋਲੋਂ, ਫੋਨ ਇਹਨਾਂ ਨੂੰ ਕਰਿਓ। ਤੇ ਅੱਛਾ, ਜੇ ਕਿਸੇ ਨੂੰ ਲੋੜ ਪਵੇ ਤੇ ਪਹੁੰਚਾ ਵੀ ਦਓਗੇ?
ਬਿਲਕੁਲ ਜੀ।
ਹੈ ਨਾ, ਲਾਗੇ ਲਾਗੇ ਜਿੱਥੇ ਲੋੜ ਪਈ।
ਹਾਂਜੀ।
ਤੇ ਪਹੁੰਚਾ ਸਕਦੇ ਆ।
ਬਿਲਕੁਲ ਜੀ।
ਤੇ ਜਿਹੜੇ ਹੁਣ ਤੁਹਾਡੇ ਕੋਲੋਂ ਲੈਣ ਆਉਂਦੇ ਆ, ਉਹ ਲੇਬਰ ਆਪਣੀ ਲੈ ਆਉਂਦੇ ਤਕਰੀਬਨ?
ਹਾਂਜੀ। ਤਕਰੀਬਨ ਭਾਜੀ ਲੇਬਰ ਆਪਣੀ ਲੈ ਕੇ, ਪੱਟ ਕੇ ਲੈ ਜਾਂਦੇ ਆ।
ਪੱਟ ਕੇ ਲੈ ਜਾਂਦੇ ਆ ਆਪ ਈ।
ਹਾਂਜੀ, ਹਾਂਜੀ।
ਤੇ ਇਹਦਾ ਕਿੱਦਾਂ ਖੱਤੇ ਦਾ ਹਿਸਾਬ ਕਿੱਦਾਂ ਕਰਦੇ ਹੁੰਦੇ ਕਿ ਜਾਂ ਆਪਣੇ ਖੱਤੇ ਦੇ ਹਿਸਾਬ ਨਾਲ ਲੈ ਜਾਂਦੇ ਆ ਕਿ ਜਾਂ ਕਹਿ ਦਿੰਦੇ ਵੀ ਇੰਨਾ ਕੁ ਕੱਢ ਲਓ?
ਨਹੀਂ, ਹੁਣ ਜਿੱਦਾਂ ਭਾਜੀ ਉਹਨਾਂ ਨੂੰ ਵੀ ਕੁਛ ਆਈਡੀਆ ਹੁੰਦਾ ਆ, ਜਿਹੜੇ ਜ਼ਿਮੀਂਦਾਰ ਆਉਂਦੇ ਆ।
ਅੱਛਾ ਜੀ।
ਤੇ ਕੁਛ ਆਈਡੀਆ ਆਪਾਂ ਉਹਨਾਂ ਨੂੰ ਦੇ ਦਈ ਦਾ ਆ, ਤੇ ਵੀ ਕਿੰਨੀ ਉਹਨਾਂ ਨੂੰ ਪਨੀਰੀ ਦੀ ਲੋੜ ਆ, ਬਿਲਕੁਲ। ਉਸ ਹਿਸਾਬ ਨਾਲ ਉਹ ਪੱਟ ਕੇ ਲੈ ਜਾਂਦੇ ਆ।
ਲੈ ਜਾਂਦੇ ਆ।
ਹਾਂਜੀ।
ਵੀ ਜੇ ਥੋੜ੍ਹੀ ਬਾਹਲੀ ਘੱਟ ਵੱਧ ਜਾਵੇ ਤੇ ਉਹ ਵੀ ਬਾਅਦ ਵਿੱਚ ਮਿਲ ਜਾਂਦੀ।
ਮਿਲ ਜਾਂਦੀ ਹੈ ਜੀ। ਹਾਂਜੀ।
ਠੀਕ ਹੈ ਜੀ। ਤੇ ਹੁਣ ਐਤਕੀਂ ਕਿੰਨਾ ਲਾਇਆ ਥਾਂ ਆਪਾਂ?
ਇਸ ਵਾਰ ਭਾਜੀ ਆਪਣਾ ਤਕਰੀਬਨ ਸਾਰਾ ਰਕਬਾ 10 ਏਕੜ ਦੇ ਕਰੀਬ ਹੋ ਜਾਣਾ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਤੋਂ ਸ਼ੁਰੂ ਕੀਤਾ ਸੀ?
ਇਹ ਆਪਾਂ 2020 ਤੋਂ। ਉਦੋਂ ਵੀ ਭਾਜੀ ਆਪਾਂ 2.5 ਏਕੜ ਦੇ ਕਰੀਬ ਲਾਇਆ ਸੀਗਾ। ਅੱਛਾ। ਤੇ ਫੇਰ ਹੌਲੀ ਹੌਲੀ ਵਧਦਾ ਗਿਆ ਕੰਮ ਇਹ।
ਅਸੀਂ ਨਾ ਜਦੋਂ ਲੰਘਦੇ ਆਂ ਇੱਥੋਂ ਦੀ, ਹਾਂਜੀ, ਤੇ ਆਹ ਇੰਨਾ ਕੁ ਏਰੀਆ ਦੇਖ ਹੁੰਦਾ ਵਾ।
ਹਾਂਜੀ।
ਹਨਾ? ਤੇ ਕਈ ਵਾਰੀ ਦੂਰ ਤੱਕ ਨਹੀਂ ਨਿਗਾਹ ਵੱਜਦੀ।
ਹਾਂਜੀ, ਹਾਂਜੀ।
ਤੇ ਮਤਲਬ ਆਹ ਵੀ ਇੱਧਰ
ਇਹ, ਹਾਂਜੀ, ਇਹ ਭਾਜੀ ਹੁਣ ਇਸ ਵਾਰ ਖੱਤੇ ਲੈ ਕੇ ਲਾਇਆ ਐ। ਜਿੱਦਾਂ ਪਹਿਲਾਂ ਆਪਾਂ ਇੱਧਰ ਲਾਏ, ਇਹ ਰਕਬਾ ਆਪਣੇ ਕੋਲ ਸੀਗਾ ਸਾਰਾ, ਇਹ ਆਪਾਂ ਲਾਉਂਦੇ ਸੀ। ਇਹਦੇ ਵਿੱਚ ਆਪਾਂ ਦੋ ਵਾਰੀ ਬਿਜਾਈ ਕਰ ਲਈ ਦੀ ਆ।
ਅੱਛਾ ਜੀ, ਇੱਕ ਵਾਰੀ।
ਜਿੱਦਾਂ ਇਹ ਹੁਣ ਪਟਾਈ ਹੋਣ ਤੋਂ ਬਾਅਦ ਇਹਦੀ ਬਿਜਾਈ ਇੱਕ ਵਾਰੀ ਫੇਰ ਹੋ ਜਾਣੀ ਆ।
ਇੱਕ ਵਾਰੀ ਫੇਰ ਹੋ ਜਾਣਾ।
ਹਾਂਜੀ, ਜਿੱਦਾਂ ਬਾਸਮਤੀ ਦੀਆਂ ਕਿਸਮਾਂ ਦਾ ਪਛੇਤੀਆਂ ਵਰਾਇਟੀਆਂ। ਬਿਲਕੁਲ। ਉਹ ਆਪਾਂ ਉਹ ਜਲਦੀ ਤਿਆਰ ਹੋ ਜਾਣੀਆਂ।
ਅੱਛਾ ਜੀ।
ਹਾਂਜੀ।
ਬਾਸਮਤੀ ਦਾ ਕਿੰਨਾ ਟਾਈਮ ਲੱਗਦਾ?
ਉਹ 20 ਤੋਂ 25 ਦਿਨਾਂ ਦੇ ਵਿੱਚ ਰੈਡੀ ਹੋ ਜਾਂਦੀ ਆ।
ਓਨਾ ਕੁ ਟਾਈਮ ਲੱਗਦਾ।
ਹਾਂਜੀ।
ਠੀਕ।
ਏਦਾਂ ਹੈ ਜੀ। ਉਹਦੇ ਨਾਲ ਏਦਾਂ ਭਾਜੀ, ਜਿੱਦਾਂ ਕੋਈ ਲਾਸਟ ਵਾਲੇ ਜ਼ਿਮੀਂਦਾਰ ਰਹਿ ਜਾਂਦੇ ਝੋਨਾ ਲਾਉਣ ਤੋਂ, ਪਨੀਰੀਆਂ ਖਤਮ ਹੋ ਜਾਂਦੀਆਂ ਤੇ ਫੇਰ ਉਹਨਾਂ ਨੂੰ ਫਾਇਦਾ ਹੋ ਜਾਂਦਾ ਕਿ ਉਹਨਾਂ ਨੂੰ ਪਨੀਰੀ ਤਿਆਰ ਮਿਲ ਜਾਂਦੀ ਐ।
ਹਾਂਜੀ, ਹਾਂਜੀ।
ਬਿਲਕੁਲ। ਤੇ ਉਹਨਾਂ ਦਾ ਝੋਨਾ ਲੱਗਣੋਂ ਨਹੀਂ ਰਹਿੰਦਾ ਜਿੱਦਾਂ।
ਹਾਂ, ਝੋਨਾ ਲੱਗਣੋਂ ਨਹੀਂ ਰਹਿੰਦਾ।
ਹਾਂਜੀ, ਹਾਂਜੀ।
ਮੈਂ ਨਾ ਸ਼ਹਿਰ ਵਾਲੇ ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹਵਾਂਗਾ, ਉਹਨਾਂ ਨੂੰ ਸ਼ਾਇਦ ਝੋਨੇ ਦੇ ਬਾਰੇ ਨਹੀਂ ਪਤਾ। ਆਪਾਂ ਪਲਾਓ ਦੀ ਗੱਲ ਕਰ ਰਹੇ ਆਂ।
ਹਾਂਜੀ।
ਪਲਾਓ ਜਿਹੜੇ ਕੀ ਕਹਿੰਦੇ ਹੁੰਦੇ ਉਹਨੂੰ, ਰਾਈਸ, ਹੈ ਨਾ? ਵੀ ਉਹਨਾਂ ਦੀ ਗੱਲ ਕਰ ਰਹੇ ਆਂ ਆਪਾਂ ਵੀ ਉਹ ਕਿੱਦਾਂ ਸ਼ੁਰੂ, ਪ੍ਰੋਸੈਸ ਕਿੱਦਾਂ ਹੁੰਦਾ ਉਹਦਾ।
ਹਾਂਜੀ।
ਹੈ ਨਾ? ਵੀ ਇੱਥੋਂ ਪਨੀਰੀ ਪੱਟ ਕੇ ਤੇ ਫੇਰ ਜਾ ਕੇ ਖੱਤੇ ਦੇ ਵਿੱਚ ਲਾਉਣੀ ਐ ਤੇ ਫੇਰ ਉੱਥੋਂ ਝੋਨਾ ਬਣ। ਅੱਛਾ, ਮਤਲਬ ਆਪਾਂ ਨੂੰ ਹੁਣ ਤੱਕ ਵੀ ਜਾਣੀ ਕਿ ਪਤਾ ਲੱਗ ਗਿਆ ਵਾ ਵੀ ਝੋਨੇ ਦੀ ਜਿਹੜੀ ਪਨੀਰੀ ਆ, ਹਨਾ, ਵੀ ਉਹਨੂੰ ਕਿੱਦਾਂ ਲਾਉਣਾ, ਕਿਹੜੀ ਕਿਹੜੀ ਬਰੀਡ ਆ ਤੇ ਕਿਹੜੀ ਕਿਹੜੀ ਕਿਸਮ ਆ ਤੇ ਕਿੰਨਾ ਝਾੜ ਦਿੰਦੀ ਆ ਤੇ ਕਿੰਨਾ ਟਾਈਮ ਦੇ ਵਿੱਚ ਹੁੰਦੀ ਆ। ਠੀਕ ਆ ਜੀ। ਤੇ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵਾਂ ਵੀ ਕਾਲੇ ਸੰਘਿਆਂ ਰੋਡ ਦੇ ਉੱਪਰ, ਕਾਲੇ ਸੰਘਿਆਂ ਤੋਂ ਹਲਕਾ ਜਿਹਾ ਉੱਗੀ ਵੱਲ ਨੂੰ ਜਦੋਂ ਆਉਂਗੇ, ਪੈਟਰੋਲ ਪੰਪ ਦੇ ਕੋਲ ਹੀ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੰਘਾ ਸਾਹਿਬ।
ਹਾਂਜੀ।
ਹਨਾ, ਸੰਘਾ ਸਾਹਿਬ ਆਪਣੇ ਵੀਰ ਹੈਗੇ ਆ ਵੀ ਜਿਹਨੂੰ ਵੀ ਜ਼ਰੂਰਤ ਹੋਵੇ ਉਹ ਇਹਨਾਂ ਦੇ ਨਾਲ ਤਾਲਮੇਲ ਜ਼ਰੂਰ ਕਰਨ।
ਹਾਂਜੀ ਭਾਜੀ।
ਠੀਕ ਆ ਜੀ। ਤੇ ਬਾਕੀ ਵਾਹਿਗੁਰੂ ਮਿਹਰ ਕਰੇ।
ਠੀਕ ਹੈ ਜੀ।
ਆਪਣੀ ਸਿਹਤ ਦਾ ਖਿਆਲ ਰੱਖੋ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ।
ਤੇ